ਬੰਦੇ ਦੀ ਬੋਲੀ ਸਾਹਮਣੇ ਬੰਦਾ ਦੇਖ ਕੇ ਬਦਲ ਜਾਂਦੀ ਆ। ਜਿਹੜਾ ਬੰਦਾ ਆਪਾਂ ਨੂੰ ਲੱਗਦਾ ਬਹੁਤ ਮਿੱਠਾ ਬੋਲਦਾ, ਬੜਾ ਪਿਆਰ ਨਾਲ ਬੋਲਦਾ, ਉਹ ਕਿਸੇ ਨਾਲ ਕੌੜਾ ਵੀ ਬੋਲਦਾ ਹੋਊਗਾ। ਜਿਹੜਾ ਬੰਦਾ ਆਪਾਂ ਨੂੰ ਲੱਗਦਾ ਵੀ ਬੜਾ ਯਾਰ ਔਖਾ ਬੋਲਦਾ, ਉਹ ਕਿਸੇ ਨਾਲ ਮਿੱਠਾ ਵੀ ਬੋਲਦਾ ਹੋਊਗਾ। ਕਿਵੇਂ? ਜਦੋਂ ਕਿਸੇ ਤੱਕ ਲੋੜ ਆ, ਜਿਹੜਾ ਬੰਦਾ ਕਿਸੇ ਨੂੰ, ਹਰ ਇੱਕ ਨੂੰ ਕੌੜਾ ਬੋਲਦਾ, ਉਹ ਬੜੀ ਮਿੱਠੀ ਭਾਸ਼ਾ ਨਾਲ ਗੱਲ ਕਰੂਗਾ, ਕਿਉਂਕਿ ਉਹਨੂੰ ਲੋੜ ਆ। ਤੇ ਉਹੀ ਬੰਦਾ ਜਦੋਂ ਲੋੜ ਪੂਰੀ ਹੋ ਗਈ, ਉਹਦੀ ਬੋਲੀ ਉਹੀ ਫਿਰ ਹੋ ਜੂਗੀ। ਇੱਕ ਗੱਲ ਇਹ, ਦੂਸਰੀ ਗੱਲ ਇਹ, ਬੰਦਾ ਬਰਾਬਰ ਦੇ ਬੰਦੇ ਨਾਲ ਹੋਰ ਬੋਲੀ ਨਾਲ ਗੱਲ ਕਰਦਾ, ਆਪ ਤੋਂ ਡਾਊਨ ਗਰੀਬ ਬੰਦੇ ਨਾਲ ਉਹਦੀ ਬੋਲੀ ਬਦਲ ਜਾਂਦੀ ਆ। ਔਰ ਜਿਹੜਾ ਆਪ ਤੋਂ ਤਕੜਾ ਹੁੰਦਾ, ਸੀਨੀਅਰ ਹੁੰਦਾ, ਉਹਦੇ ਨਾਲ ਬੋਲੀ ਉਹਦੀ ਹੋਰ ਮਿੱਠੀ ਹੋ ਜਾਂਦੀ ਆ। ਬੰਦੇ ਦੀ ਬੋਲੀ ਸਮੇਂ ਨਾਲ, ਸਾਹਮਣੇ ਬੰਦਾ ਦੇਖ ਕੇ ਨਾਲ ਦੀ ਨਾਲ ਬਦਲ ਜਾਂਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੋ ਬੋਲੀ ਆ, ਹਰ ਇੱਕ ਨਾਲ ਤਮੀਜ਼ ਨਾਲ ਬੋਲੋ, ਚਾਹੇ ਉਹ ਗਰੀਬ ਆ, ਚਾਹੇ ਅਮੀਰ ਆ, ਚਾਹੇ ਆਪਾਂ ਨੂੰ ਕਿਸੇ ਨਾਲ ਲੋੜ ਹੈ, ਚਾਹੇ ਲੋੜ ਨਹੀਂ। ਆਪਦੀ ਬੋਲੀ, ਜੇ ਤੁਹਾਡੀ ਬੋਲੀ 'ਚ ਮਿਠਾਸ ਆ, ਤਾਂ ਸਾਰੇ ਕੰਮ ਰਾਸ ਹੋਣਗੇ। ਜੇ ਆਪਾਂ ਕੌੜਾ ਬੋਲ ਕੇ ਕਹਾਂਗੇ ਕੰਮ ਹੋ ਜੂ, ਇਸ ਤਰ੍ਹਾਂ ਕੰਮ ਨਹੀਂ ਹੁੰਦਾ, ਕਿਉਂਕਿ ਲੋਕ ਸਮਝ ਜਾਂਦੇ ਆ ਵੀ ਇਹ ਬੰਦੇ ਨੂੰ ਹੁਣ ਲੋੜ ਆ, ਅੱਜ ਇਹਦੀ ਭਾਸ਼ਾ ਹੋਰ ਆ, ਕੱਲ੍ਹ ਹੋਰ ਆ। ਜੇ ਆਪਣੀ ਭਾਸ਼ਾ ਇੱਕ ਹੋਊਗੀ, ਹਰ ਇੱਕ ਨਾਲ ਤਮੀਜ਼ ਨਾਲ ਗੱਲ ਕਰਾਂਗੇ, ਤਾਂ ਮੇਰਾ ਖਿਆਲ ਆ ਕਿਸੇ ਗੱਲ ਦਾ ਘਾਟਾ ਨਹੀਂ ਰਹੂਗਾ। ਧੰਨਵਾਦ।